ਉਹਨਾਂ ਦੀ ਦੇਖ ਰੇਖ ਦੇ ਵਿੱਚ ਉੱਪਰ ਵਾਲਾ ਛੇਦ ਜਿਹਦੇ ਚੋਂ ਆਪਾਂ ਵੋਟ ਆਪਣਾ ਬੈਲਟ ਪੇਪਰ ਪਾਉਂਦੇ ਆ, ਉਹਨੂੰ ਵੀ ਬੰਦ ਕਰ ਦਿੱਤਾ ਜਾਏਗਾ। ਪ੍ਰੈਜ਼ਾਈਡਿੰਗ ਅਫਸਰ ਦੇ ਸਾਈਨ ਹੋਣਗੇ ਔਰ ਤਿੰਨੋਂ ਪੋਲਿੰਗ ਏਜੰਟ ਦੇ ਸਾਈਨ ਕਰਕੇ ਉਹ ਸਾਰੀਆਂ ਪੇਟੀਆਂ ਜਿਹੜੀਆਂ ਵੀ ਤੇਈ ਬੂਥਾਂ ਦੇ ਵਿੱਚ ਹੋਣਗੀਆਂ, ਫਿਰ ਦੁਬਾਰਾ ਸਟਰੋਂਗ ਰੂਮ 'ਚ ਆਉਣਗੀਆਂ। ਉੱਥੇ ਫਿਰ ਸਾਡੇ ਤੁਹਾਡੇ ਗਰੁੱਪ ਲੀਡਰ ਤਿੰਨੋਂ ਮੌਜੂਦ ਹੋਣਗੇ, ਜਿਨ੍ਹਾਂ ਦੀ ਪ੍ਰੈਜ਼ੈਂਸ ਦੇ ਵਿੱਚ ਸਟਰੋਂਗ ਰੂਮ 'ਚ ਰੱਖੀਆਂ ਜਾਣਗੀਆਂ। ਉਹਨੂੰ ਲੌਕ ਕੀਤਾ ਜਾਏਗਾ, ਦੀਵਾਰ ਕੀਤੀ ਜਾਏਗੀ। ਇੱਕ ਕੈਮਰਾ ਪ੍ਰੋਪਰ ਉੱਥੇ ਲੱਗਿਆ ਹੋਇਆ ਜਿਹੜਾ ਉਹਦੀ ਨਿਗਰਾਨੀ ਕਰੇਗਾ ਹਮੇਸ਼ਾ ਪੂਰੀ ਰਾਤ ਲਈ। ਪੁਲਿਸ ਪਾਰਟੀ ਵੀ ਹੋਏਗੀ ਤੇ ਸਟਰੋਂਗ ਰੂਮ ਨੂੰ ਸਵੇਰੇ ਖੋਲ੍ਹਣ ਲਈ ਅਗਲਾ ਦਿਨ ਜਦੋਂ ਆਏਗਾ ਕਾਊਂਟਿੰਗ ਡੇ ਦਾ, ਉਹਦਾ ਵੀ ਆਪਣਾ ਇੱਕ ਪ੍ਰੋਟੋਕਾਲ ਹੈ। ਫਿਰ ਉਸੇ ਤਰੀਕੇ ਪਹਿਲੀ ਤਰੀਕ ਦੀ ਤਰ੍ਹਾਂ ਦੋ ਤਰੀਕ ਨੂੰ ਵੀ ਸਟਰੋਂਗ ਰੂਮ ਤੇ ਤਿੰਨੋਂ ਗਰੁੱਪ ਲੀਡਰ ਮੌਜੂਦ ਰਹਿਣਗੇ। ਉਹਨਾਂ ਦੀ ਨਿਗਰਾਨੀ ਦੇ ਵਿੱਚ, ਵੀਡੀਓਗ੍ਰਾਫੀ ਦੀ ਨਿਗਰਾਨੀ ਦੇ ਵਿੱਚ ਪੁਲਿਸ ਪਾਰਟੀ, ਸਾਰੇ ਇਲੈਕਸ਼ਨ ਅਫਸਰ, ਚੀਫ ਇਲੈਕਸ਼ਨ ਅਫਸਰ ਦੀ ਦੇਖ ਰੇਖ ਦੇ ਵਿੱਚ ਉਹ ਦੀਵਾਰ ਨੂੰ ਤੋੜਿਆ ਜਾਏਗਾ, ਅਨਲੌਕ ਕੀਤਾ ਜਾਏਗਾ। ਉਹ ਬੈਲਟ ਪੇਪਰ ਜਿੰਨੀਆਂ ਵੀ ਪੇਟੀਆਂ ਹੈਗੀਆਂ ਤੇਈ, ਉਹ ਜਿੰਨੀਆਂ ਵੀ ਵੋਟਾਂ ਹੋਈਆਂ, ਉਹਨਾਂ ਚੋਂ ਅੱਧੀਆਂ ਪੇਟੀਆਂ ਆਪਾਂ, ਕਿਉਂਕਿ ਕਾਊਂਟਿੰਗ ਦੋ ਹਾਲ 'ਚ ਹੋਣੀ ਹੈ, ਇੱਕ ਹਾਲ ਦਿਆਨੰਦ ਹਾਲ ਹੈ, ਦੂਸਰਾ ਹਾਲ ਰਾਮਨਾਥ ਹਾਲ ਹੈ, ਤੇ ਅੱਧੀਆਂ ਅੱਧੀਆਂ ਪੇਟੀਆਂ।
ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen NEWS ਤੋਂ। ਜਿਵੇਂ ਕਿ ਸਾਰੇ ਸ਼ਹਿਰ ਨੂੰ ਪਤਾ ਹੈ ਜੀ, A S Management and Trust ਦਾ ਜਿਹੜਾ ਇਲੈਕਸ਼ਨ ਇੱਕ ਸਤੰਬਰ ਨੂੰ ਹੋਣ ਜਾ ਰਿਹਾ, ਜਿਹਨੂੰ ਲੈ ਕੇ ਸਾਡੇ ਸ਼ਹਿਰ ਦੇ ਜਿਹੜੇ ਸੱਤ ਪ੍ਰਮੁੱਖ ਵਿੱਦਿਅਕ ਅਦਾਰੇ ਨੇ, ਜਿਹਨੂੰ ਸ਼ਹਿਰ ਦੀ ਧਰੋਹਰ ਵੀ ਕਿਹਾ ਜਾਂਦਾ, ਮਾਣ ਸਨਮਾਨ ਤੇ ਪਹਿਚਾਣ ਵੀ ਕਿਹਾ ਜਾਂਦਾ, ਉਹਨਾਂ ਦਾ ਇਲੈਕਸ਼ਨ ਹੋਣ ਜਾ ਰਿਹਾ। ਜਿੱਥੇ ਸਾਡੇ ਸ਼ਹਿਰ ਦੇ ਵੋਟਰਾਂ ਨੇ ਇਹਦੇ ਵਿੱਚ VOTING ਕਰਨੀ ਹੈ, ਉੱਥੇ ਹੀ ਸਾਡੇ ਤਿੰਨ ਪੈਨਲਾਂ ਨੇ ਇਸ ਵਾਰੀ ਕੰਟੈਸਟ ਕੀਤਾ ਵਾ। ਜ਼ਿੰਮੇਵਾਰੀਆਂ ਬੜੀਆਂ ਵੱਧ ਚੁੱਕੀਆਂ ਨੇ ਜੀ, ਰਿਸਪੌਂਸਿਬਿਲਟੀਜ਼ ਹੈ, ਕਿਉਂਕਿ ਜਿਹੜੇ ਸਾਡੇ ਇੱਥੇ ਦੇ ਸੀਈਓ ਨੇ ਡਾਕਟਰ ਕੇ ਕੇ ਸ਼ਰਮਾ, ਉਹਨਾਂ ਦੇ ਹੱਥ ਦੇ ਵਿੱਚ ਸਭ ਕੁਝ ਹੈ ਜੀ। ਜਿਹੜੇ ਚੀਫ ਇਲੈਕਸ਼ਨ ਆਫੀਸਰ ਨੇ, ਜਿਨ੍ਹਾਂ ਨੇ ਕਿ ਸਾਰੀਆਂ ਤਿਆਰੀਆਂ ਨੇ ਜਿਹੜੀਆਂ ਉਹਨਾਂ ਦੀ ਦੇਖ ਰੇਖ ਦੇ ਵਿੱਚ, ਉਹਨਾਂ ਦੀ ਸਰਪ੍ਰਸਤੀ 'ਚ ਹੋ ਰਹੀਆਂ ਨੇ। ਅੱਜ ਉਹਨੂੰ ਹੀ ਲੈ ਕੇ ਇੱਕ ਮੀਟਿੰਗ ਸੀ ਜਿਹੜੀ ਰੱਖੀ ਗਈ ਹੈ। ਆਓ ਜਾਣਦੇ ਹਾਂ ਕਿ ਉਹ ਮੀਟਿੰਗ ਦੀ ਰੂਪਰੇਖਾ ਕੀ ਸੀ। ਗੱਲ ਕਰਦੇ ਹਾਂ ਡਾਕਟਰ ਕੇ ਕੇ ਸ਼ਰਮਾ ਜੀ ਨਾਲ। ਪਹਿਲਾਂ ਸਰ, welcome ਸਾਡੇ ਚੈਨਲ ਤੇ sir.
Thank you, thank you very much.
Sir, ਜਿਵੇਂ ਕਿ ਆਪਾਂ ਦੇਖਿਆ ਜੀ, ਬਿਗ ਰਿਸਪੌਂਸਿਬਿਲਟੀ, ਬਿਗ ਟਾਸਕ, ਤੇ ਸਰ ਜਿਹੜੀ ਅੱਜ ਦੀ ਮੀਟਿੰਗ ਰੱਖੀ ਗਈ ਹੈ ਉਹਦੀ ਕੀ ਰੂਪਰੇਖਾ ਸੀ ਸਰ, ਤੇ ਜਿਹੜੀਆਂ ਤਿਆਰੀਆਂ ਨੇ ਕੀ ਉਹ ਆਪਣੇ ਲੈਵਲ ਐਂਡ ਲੈਵਲ ਤੇ ਪਹੁੰਚ ਚੁੱਕੀਆਂ ਨੇ?
ਅੱਜ ਇਹ ਜੋ ਤੁਹਾਨੂੰ ਪਤਾ ਹੀ ਹੈ, ਮੈਨੇਜਮੈਂਟ ਦੇ ਚੋਣ ਮੈਦਾਨ ਦੇ ਵਿੱਚ ਜਿਹੜੇ ਉਤਰੇ ਤਰਤਾਲੀ ਪ੍ਰਤਿਆਸ਼ੀ ਸੀਗੇ, ਆਪਾਂ ਅੱਜ ਉਹਨਾਂ ਦਾ ਸਵਾਗਤ ਕੀਤਾ ਤੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਹੋਏ ਪੂਰੀ ਇਲੈਕਸ਼ਨ ਪ੍ਰਕਿਰਿਆ ਬਾਰੇ ਜਾਣੂ ਕਰਾਇਆ। ਕੱਲ੍ਹ ਵੀ ਆਪਾਂ ਇੱਕ ਮੀਟਿੰਗ ਕੀਤੀ ਸੀ, ਉਹ ਸਟਾਫ ਨਾਲ ਕੀਤੀ ਸੀ, ਕਿਉਂਕਿ ਡੇਢ ਸੌ ਦੇ ਕਰੀਬ ਜਿਹੜਾ ਸਟਾਫ ਹੈ ਉਹ ਇਸ ਚੋਣ ਡਿਊਟੀ ਤੇ ਤੈਨਾਤ ਹੈ। ਉਹਨਾਂ ਨੂੰ ਪੂਰੀ ਪੋਲਿੰਗ ਡੇ ਦਾ ਕੀ ਪ੍ਰੋਟੋਕਾਲ ਰਹੇਗਾ ਔਰ ਕਾਊਂਟਿੰਗ ਡੇ ਦਾ ਕੀ ਪ੍ਰੋਟੋਕਾਲ ਰਹੇਗਾ, ਉਹਦੇ ਬਾਰੇ ਉਹਨਾਂ ਨੂੰ ਪੂਰੀ ਟ੍ਰੇਨਿੰਗ ਦਿੱਤੀ ਗਈ, ਉਹਨਾਂ ਦੀ ਰਿਹਰਸਲ ਕੀਤੀ ਗਈ। ਅੱਜ ਦੀ ਮੀਟਿੰਗ ਦੇ ਵਿੱਚ ਵੀ, ਕਿਉਂਕਿ ਉਮੀਦਵਾਰ ਵੀ ਇੱਕ ਮੇਨ ਪਾਰਟ ਹੁੰਦੇ ਆ, ਉਹਨਾਂ ਦਾ ਵੀ ਵਿਸ਼ਵਾਸ ਸਟਾਫ ਦੇ ਵਿੱਚ ਹੋਣਾ ਜ਼ਰੂਰੀ ਹੈ ਔਰ ਇਲੈਕਸ਼ਨ ਪ੍ਰਕਿਰਿਆ ਦੇ ਵਿੱਚ ਵੀ ਵਿਸ਼ਵਾਸ ਹੋਣਾ ਜ਼ਰੂਰੀ ਹੈ। ਤੇ ਅੱਜ ਉਹਨਾਂ ਨੂੰ ਆਪਾਂ ਸਾਰੀ ਸਾਡੀ ਸਮੁੱਚੀ ਇਲੈਕਸ਼ਨ ਟੀਮ ਨੇ ਆਪਾਂ ਉਹਨਾਂ ਨੂੰ ਜਾਣੂ ਕਰਵਾਇਆ ਕਿ ਇਲੈਕਸ਼ਨ ਪ੍ਰਕਿਰਿਆ ਦੇ ਵਿੱਚ ਕਿਸ ਕਿਸ ਗੱਲ ਦਾ ਧਿਆਨ ਕਿਸ ਕਿਸ ਤਰੀਕੇ ਨਾਲ ਰੱਖਿਆ ਗਿਆ ਹੋਇਆ।
ਪਹਿਲਾਂ ਜਿਵੇਂ ਕਿ ਤੁਹਾਨੂੰ ਵਾਲੀਆ ਜੀ ਪਤਾ, ਪਹਿਲਾ ਪੋਲਿੰਗ ਡੇ ਹੈ ਇੱਕ ਸਤੰਬਰ ਨੂੰ, ਔਰ ਇੱਕ ਸਤੰਬਰ ਨੂੰ ਪੋਲਿੰਗ ਡੇ ਦੇ ਉੱਤੇ ਆਪਾਂ ਦੋ ਐਂਟਰੀ ਪੁਆਇੰਟ ਬਣਾਏ ਹੋਏ। ਇੱਕ A S senior secondary school ਤੋਂ ਐਂਟਰੀ ਪੁਆਇੰਟ ਹੈ, ਇੱਕ ਐਂਟਰੀ ਪੁਆਇੰਟ ਹੈ ਸਾਡਾ Madan Gopal Chopra senior secondary school ਤੋਂ ਪੁਆਇੰਟ ਹੈ। ਤੇ ਬਾਰਾਂ ਬੂਥ ਸਾਡੇ ਇਸ ਸਾਈਡ ਹੈ, ਇੱਕ ਤੋਂ ਬਾਰਾਂ ਸੀਨੀਅਰ ਸੈਕੰਡਰੀ ਸਕੂਲ 'ਚ ਨੇ, ਤੇਰਾਂ ਤੋਂ ਤੇਈ ਤੱਕ Madan Gopal Chopra senior secondary school ਦੀ ਤਰਫ 'ਚ ਹੈਗੇ ਨੇ। ਤੇ ਇਹ ਜਿਹੜੇ ਬੂਥ ਨੇ, ਇਹਨਾਂ ਦੇ ਵਿੱਚ ਪੂਰੀ ਚਾਰ ਚਾਰ ਸਟਾਫ ਮੈਂਬਰ ਨੇ, ਪ੍ਰੈਜ਼ਾਈਡਿੰਗ ਅਫਸਰ ਹੈ, ਪੋਲਿੰਗ ਅਫਸਰ ਹੈ। ਤੇ ਇਸੇ ਤਰ੍ਹਾਂ ਆਪਾਂ ਉਮੀਦਵਾਰਾਂ ਦੇ ਵਿੱਚੋਂ ਜਿੰਨੇ ਵੀ ਤਿੰਨ ਪੈਨਲ ਲੜ ਰਹੇ ਨੇ, ਉਹ ਤਿੰਨ ਪੈਨਲਾਂ ਦੇ ਆਪਾਂ ਤਿੰਨ ਗਰੁੱਪ ਲੀਡਰ ਬਣਾਏ ਹੋਏ, ਜਿਨ੍ਹਾਂ ਨੂੰ ਆਪਾਂ ਪਹਿਲੀ ਤਰੀਕ ਨੂੰ ਸਵੇਰ ਸੱਤ ਵਜੇ ਬੁਲਾਇਆ ਹੋਇਆ, ਜਿੱਥੋਂ ਸਟਰੋਂਗ ਰੂਮ 'ਚ ਉਹਨਾਂ ਨੂੰ ਖਾਲੀ ਪੇਟੀਆਂ ਦਿਖਾ ਕੇ ਆਪਾਂ ਬੂਥ ਦੇ ਵਿੱਚ ਉਹ ਸਾਰਾ ਸਮਾਨ, ਉਹ ਸਮੱਗਰੀ ਭੇਜਣੀ ਹੈ ਤਾਂ ਕਿ ਜਿਹੜੀ ਹੈ ਪੋਲਿੰਗ ਤਰੀਕੇ ਨਾਲ ਕਰਵਾਈ ਜਾ ਸਕੇ। ਤੇ ਜਦੋਂ ਉੱਥੇ ਵੀ ਪੋਲਿੰਗ ਬੂਥ 'ਚ ਵੀ ਉਹ ਸਮਾਨ ਪਹੁੰਚ ਜਾਏਗਾ, ਤੇ ਉੱਥੇ ਵੀ ਤਿੰਨੋਂ ਪੈਨਲਾਂ ਦੁਆਰਾ ਅਪੁਆਇੰਟ ਕੀਤੇ ਹੋਏ ਪੋਲਿੰਗ ਏਜੰਟ ਵੀ ਪ੍ਰੈਜ਼ੈਂਟ ਹੋਣਗੇ, ਔਰ ਉਸ ਪੋਲਿੰਗ ਏਜੰਟ ਦੀ ਹਾਜ਼ਰੀ ਦੇ ਵਿੱਚ, ਸੁਪਰਵਿਜ਼ਨ ਦੇ ਵਿੱਚ ਉਹ ਖਾਲੀ ਬਾਕਸ, ਬੈਲਟ ਬਾਕਸ ਜਿਹੜੇ ਸੀਗੇ ਜਾਰੀ ਹੋਏ ਸੀਗੇ ਗਰੁੱਪ ਲੀਡਰਸ ਦੀ ਨਿਗਰਾਨੀ ਦੇ ਵਿੱਚ, ਉਹਨਾਂ ਨੂੰ ਬੰਦ ਕੀਤਾ ਜਾਏਗਾ, ਸੀਲ ਬੰਦ ਕੀਤਾ ਜਾਏਗਾ। ਸਿਰਫ ਉੱਪਰੋਂ ਖਾਲੀ ਰਹੇਗਾ ਜਿੱਥੇ ਉਹ ਬੈਲਟ ਪੇਪਰ ਦੀ ਵੋਟ ਪਾ ਕੇ ਉਹਨਾਂ ਨੂੰ ਪਾਇਆ ਜਾਏਗਾ। ਤੇ ਐਂਡ ਦੇ ਵਿੱਚ ਜਦੋਂ ਪੰਜ ਵੱਜ ਜਾਣਗੇ, ਪੰਜ ਵਜੇ ਵੀ ਉਹਨੂੰ ਉੱਪਰੋਂ ਵੀ ਸੀਲ ਬੰਦ ਕਰ ਦਿੱਤਾ ਜਾਏਗਾ, ਉਹ ਵੀ ਉਹਨਾਂ ਦੀ ਪੋਲਿੰਗ ਏਜੰਟ ਦੀ ਦੇਖ ਰੇਖ ਦੇ ਵਿੱਚ ਉਹਨੂੰ ਬੰਦ ਕਰਕੇ ਫਿਰ ਦੁਬਾਰਾ ਉਹਨੂੰ ਸਟਰੋਂਗ ਰੂਮ ਦੇ ਵਿੱਚ ਆਪਾਂ ਵਾਪਸ ਤੇਈ ਦੇ ਤੇਈ ਬੂਥ ਤੋਂ ਉਹ ਪੇਟੀਆਂ ਆ ਜਾਣਗੀਆਂ। ਫਿਰ ਗਰੁੱਪ ਲੀਡਰ ਉੱਥੇ ਪ੍ਰੈਜ਼ੈਂਟ ਹੋਣਗੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਆਪਾਂ ਸਟਰੋਂਗ ਰੂਮ ਦੇ ਵਿੱਚ ਪੇਟੀਆਂ ਨੂੰ ਗਿਣ ਕੇ ਪ੍ਰੋਪਰ ਤਰੀਕੇ ਨਾਲ ਸਟੋਰ ਕਰਾਂਗੇ, ਉਹਨੂੰ ਲੌਕ ਕਰਾਂਗੇ, ਉਹਨੂੰ ਦੀਵਾਰ ਕਰਾਂਗੇ। ਇੱਕ ਕੈਮਰਾ ਹਮੇਸ਼ਾ ਉਹਦੇ ਉੱਤੇ ਲੱਗਿਆ ਰਹੂਗਾ ਤਾਂ ਕਿ ਉਹਦੀ ਸੇਫਟੀ ਸਿਕਿਉਰਿਟੀ ਰਵੇ। ਪੁਲਿਸ ਕਰਮਚਾਰੀ ਚਾਰ ਪੰਜ ਉੱਥੇ ਤੈਨਾਤ ਰਹਿਣਗੇ, ਕਿਉਂਕਿ ਅਗਲੇ ਦਿਨ ਸਵੇਰੇ ਕਾਊਂਟਿੰਗ ਸ਼ੁਰੂ ਹੋਣੀ ਹੈ।
ਜਿਵੇਂ ਕਿ ਸਰ ਨੇ ਕਿਹਾ ਵਾ ਕਿ ਸਾਰੀ ਚੋਣ ਪ੍ਰਕਿਰਿਆ ਤਿਆਰ ਕਰ ਲਿੱਤੀ ਗਈ ਹੈ, ਤਿੰਨੇ ਪੈਨਲ ਨੇ ਉਹਨਾਂ ਨੂੰ ਬਿਠਾ ਕੇ ਪ੍ਰੋਪਰ ਢੰਗ ਦੇ ਨਾਲ, ਟਰਾਂਸਪੇਰੈਂਸੀ ਨਾਲ, ਓਨੈਸਟੀ ਦੇ ਨਾਲ ਸਭ ਕੁਝ ਦੱਸ ਦਿੱਤਾ ਗਿਆ। ਸਰ, ਜਿਹੜੇ ਤਿੰਨੇ ਪੈਨਲਾਂ ਦੇ ਅੱਜ ਨੁਮਾਇੰਦੇ ਆਏ, ਜਿਹੜੇ ਉਮੀਦਵਾਰ ਦੇ ਰੂਪ 'ਚ ਕੰਟੈਸਟ ਵੀ ਕਰ ਰਹੇ ਨੇ, ਕੀ ਉਹ ਸਰ ਇਹਨਾਂ ਚੀਜ਼ਾਂ ਤੋਂ ਸੈਟੀਸਫਾਈਡ ਨੇ ਜੀ ਕਿ ਬਿਲਕੁਲ ਜਿਹੜਾ ਇਹ ਤੁਸੀਂ ਪ੍ਰੋਟੋਕਾਲ ਤਿਆਰ ਕੀਤਾ ਵਾ, they should follow it?
ਬਿਲਕੁਲ ਸੈਟੀਸਫਾਈਡ ਨੇ, ਕਿਉਂਕਿ ਉਹ ਏਐਸ ਪਰਿਵਾਰ ਦਾ ਹੀ ਪਾਰਟ ਨੇ ਸਾਡੇ। ਉਹ ਸਾਰੀ ਗੱਲ ਨੂੰ ਸਮਝਦੇ। ਜਿਹੜੀ ਥੋੜ੍ਹੀ ਬਹੁਤੀ ਉਹਨਾਂ ਦੀ ਕੁਐਰੀ ਸੀ, ਉਹ ਆਪਾਂ ਮੌਕੇ 'ਤੇ ਦੱਸਤੀ ਤੇ ਉਹ ਪੂਰੇ ਸੈਟੀਸਫਾਈ ਹੋ ਕੇ ਗਏ ਆ। ਉਹਨਾਂ ਨੂੰ ਸਾਡੇ ਪੂਰੇ ਜੋ ਏਐਸ ਸੰਸਥਾਵਾਂ 'ਚ ਸਟਾਫ ਕੰਮ ਕਰਦਾ, ਉਹਨਾਂ ਦੀ ਇੰਟੈਗ੍ਰਿਟੀ 'ਤੇ ਕੋਈ ਡਾਊਟ ਨਹੀਂ ਹੈ। ਉਹਨਾਂ ਨੂੰ ਪੂਰੀ ਆਸ਼ਵਸਤ ਵੀ ਕੀਤਾ ਗਿਆ ਔਰ ਉਹਨਾਂ ਨੂੰ ਖੁਦ ਆਪਣੇ ਆਪ ਤੋਂ ਵੀ ਇਹ ਪੂਰਾ ਟਰਸਟ ਹੈ ਕਿ ਕੋਈ ਵੀ ਮੁਲਾਜ਼ਮ ਕਿਸੇ ਵੀ ਪੈਨਲ ਦੇ ਪ੍ਰਤੀ ਕੋਈ ਵਿਸ਼ੇਸ਼ ਝੁਕਾਅ ਨਹੀਂ ਰੱਖੇਗਾ, ਟਰਾਂਸਪੇਰੈਂਸੀ, ਬਿਨਾਂ ਕਿਸੇ ਡਿਸਕ੍ਰਿਮੀਨੇਸ਼ਨ ਤੋਂ ਪੋਲਿੰਗ ਕੰਡਕਟ ਕਰਾਏਗਾ। ਉਹਨਾਂ ਨੇ ਸਾਨੂੰ ਆਸ਼ਵਸਤ ਕੀਤਾ ਕਿ ਉਹ ਕਿਸੇ ਤਰੀਕੇ ਦੀ ਵੀ ਕੋਈ ਵੀ ਕਿੰਤੂ ਪਰੰਤੂ ਕਰਕੇ ਮਾਹੌਲ ਨੂੰ ਇੱਕ ਖਰਾਬ ਨਹੀਂ ਕਰਨਗੇ।
ਜਿਵੇਂ ਕਿ ਸਰ ਨੇ ਦੱਸਿਆ ਵਾ ਕਿ ਪ੍ਰੋਪਰ ਢੰਗ ਦੇ ਨਾਲ ਜਿਹੜੀਆਂ ਤਿੰਨੇ ਧਿਰਾਂ ਨੇ, ਉਹਨਾਂ ਨੂੰ ਸੈਟੀਸਫਾਈਡ ਕਰ ਦਿੱਤਾ ਗਿਆ ਤੇ ਉਹਨਾਂ ਨੇ ਵੀ ਕੋਆਪਰੇਟ, ਕੋਆਰਡੀਨੇਟ ਕਰਨ ਦਾ ਸਰ ਦੇ ਨਾਲ ਪ੍ਰੋਮਿਸ ਕੀਤਾ। ਸਰ, ਜਿਵੇਂ ਕਿ ਟਾਈਮਿੰਗ, ਕੀ ਟਾਈਮਿੰਗ ਹੈ ਸਰ? ਕਈ ਵਾਰੀ ਕੀ ਹੁੰਦਾ ਵਾ ਕਿ ਕੁਝ ਹੈਂਡੀਕੈਪਡ ਪੀਪਲ ਹੁੰਦੇ ਨੇ ਸਰ ਜਾਂ ਓਵਰੇਜ ਪੀਪਲ ਹੁੰਦੇ ਨੇ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੋਈ ਸਰ ਸਪੈਸ਼ਲ ਫੈਸਿਲਿਟੇਟ ਕੀਤਾ ਗਿਆ ਸਰ?
ਬਿਲਕੁਲ ਬਿਲਕੁਲ ਕੀਤੀ ਗਈ ਹੈ। ਸੀਨੀਅਰ ਸਿਟੀਜ਼ਨ ਸਾਡੇ ਬੜੇ ਆਦਰਨੀਏ ਨਾਗਰਿਕ ਹੁੰਦੇ ਨੇ ਅਤੇ ਉਹਨਾਂ ਲਈ ਵੀ, ਅਤੇ ਜੇ ਕੋਈ ਹੈਂਡੀਕੈਪਡ ਵੀ ਹੈ ਉਹਨਾਂ ਲਈ ਆਪਾਂ ਐਂਟਰੀ ਦਾ ਗੇਟ ਹੀ ਅਲੱਗ ਰੱਖਿਆ ਹੋਇਆ। ਗੇਟ ਸਮਰਾਲਾ ਰੋਡ ਤੋਂ ਜਿਹੜਾ A S senior secondary school ਨੂੰ ਐਂਟਰੀ ਗੇਟ ਹੈ, ਉਹ ਖੋਲ੍ਹ ਦਿੱਤਾ ਜਾਏਗਾ। ਉਹਨਾਂ ਦੀ ਵਹੀਕਲ ਵੀ ਅੰਦਰ ਤੱਕ ਅਲਾਓ ਕੀਤੀ ਜਾਏਗੀ। ਫਿਰ ਅੱਗੇ ਵੀਲ ਚੇਅਰ ਦਾ ਵੀ ਬੰਦੋਬਸਤ ਕੀਤਾ ਗਿਆ ਹੋਇਆ। ਸਾਡਾ ਸਟਾਫ ਵੀ ਤੈਨਾਤ ਰਹੇਗਾ ਜੇ ਕੇਅਰ ਟੇਕਰ ਉਹਨਾਂ ਦੇ ਨਾਲ ਨਹੀਂ ਹੈ। ਈਵਨ ਉਹ ਜਦੋਂ ਪੋਲਿੰਗ ਬੂਥ 'ਤੇ ਜਾਏਗੇ ਰਿਸਪੈਕਟਿਵ, ਜਿੱਥੇ ਵੀ ਉਹਨਾਂ ਦੀ ਪੋਲ ਹੋਣੀ ਆ ਵੋਟ, ਉੱਥੇ ਵੀ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਉਹਨਾਂ ਦੀ ਵੋਟ ਕਾਸਟ ਕਰਵਾਈ ਜਾਏਗੀ।
ਜਿਵੇਂ ਕਿ ਸਰ ਨੇ ਦੱਸਿਆ ਵਾ ਕਿ ਸਾਰੀਆਂ ਜਿਹੜੀਆਂ ਸਹੂਲਤਾਂ ਨੇ ਉਹ ਦਿੱਤੀਆਂ ਜਾਣਗੀਆਂ। ਜੇਕਰ ਕੋਈ ਹੈਂਡੀਕੈਪਡ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਉਹਨੂੰ ਕੋਈ ਦਿੱਕਤ ਹੈ ਤਾਂ ਉਹ ਚੀਜ਼ ਨੂੰ ਵੀ ਪ੍ਰੋਪਰ ਕੰਸੀਡਰ ਕੀਤਾ ਗਿਆ ਵਾ ਤੇ ਉਹਨਾਂ ਨੂੰ ਐਕਸਟਰਾ ਪ੍ਰਾਇਓਰਿਟੀ ਦਿੱਤੀ ਜਾਊਗੀ ਕਿ ਉਹਨਾਂ ਨੂੰ ਲਾਈਨਾਂ 'ਚ ਖੜ੍ਹਨਾ ਨਾ ਪਵੇ, ਉਹਨਾਂ ਦਾ ਟਾਈਮ ਵੀ ਖਰਾਬ ਨਾ ਹੋਵੇ। ਕੇਅਰ ਟੇਕਰ ਉਹ ਆਪਣੇ ਨਾਲ ਲਿਆਉਣ ਨੂੰ ਇੱਕ ਅਲੱਗ ਗੱਲ ਹੈ, ਬਟ ਸਕੂਲ ਸਾਡੇ ਪ੍ਰਸ਼ਾਸਨ ਵੱਲੋਂ, ਸਾਡੇ ਸੀਈਓ ਸਰ ਵੱਲੋਂ ਵੀ ਉਹਨਾਂ ਨੂੰ ਸਪੈਸ਼ਲ ਜਿਹੜੀ ਫੈਸਿਲਿਟੀ ਹੈ ਦਿੱਤੀ ਜਾਊਗੀ। ਸਰ, ਕੀ ਟਾਈਮਿੰਗ ਹੈ? ਕੀ ਕੋਈ ਗ੍ਰੇਸ ਟਾਈਮ ਰੱਖਿਆ ਹੋਇਆ ਸਰ, ਇਨ ਕੇਸ ਕਈ ਵਾਰੀ ਕਿਸੇ ਨੇ ਬਾਹਰੋਂ ਆਉਣਾ ਹੁੰਦਾ ਵਾ ਤਾਂ ਕੋਈ extra little bit of time ਉਹਨੂੰ ਦਿੱਤਾ ਗਿਆ ਹੋਵੇ? ਸਰ, ਹੈ ਕੋਈ ਇੱਦਾਂ ਦਾ ਪ੍ਰੋਸੈਸ?
ਪੋਲਿੰਗ ਡੇ ਦਾ ਸਪੈਸ਼ਲ ਪ੍ਰੋਟੋਕਾਲ ਹੈ। ਅੱਠ ਵਜੇ ਪੋਲਿੰਗ ਸ਼ੁਰੂ ਹੋਏਗੀ ਔਰ ਪੰਜ ਵਜੇ ਤੱਕ ਚੱਲੇਗੀ। ਪੰਜ ਵਜੇ ਤੱਕ ਜਿਹੜਾ ਵੀ ਕਿਊ 'ਚ ਮੇਨ ਗੇਟ 'ਚ ਐਂਟਰ ਕਰ ਗਿਆ, ਉਹਦੀ ਆਪਾਂ ਵੋਟ ਕਾਸਟ ਕਰਵਾਵਾਂਗੇ, ਭਲੇ ਹੀ ਸਾਨੂੰ ਛੇ ਵੱਜ ਜਾਣ, ਸੱਤ ਵੱਜ ਜਾਣ, ਪਰ ਪੰਜ ਵਜੇ ਮੇਨ ਗੇਟ ਦੋਨੋਂ, ਮਦਨ ਗੋਪਾਲ ਚੋਪੜਾ ਵਾਲਾ ਵੀ ਅਤੇ ਇਸ ਸਾਈਡ ਇਹ ਸੀਨੀਅਰ ਸੈਕੰਡਰੀ ਸਕੂਲ ਵਾਲਾ ਵੀ ਆਪਾਂ ਕਲੋਜ਼ ਕਰ ਦਾਂਗੇ। ਪਰ ਜਿਹੜੇ ਪੰਜ ਵਜੇ ਤੱਕ ਇਨ ਹੋ ਗਏ ਕੈਂਪਸ 'ਚ, ਉਹਨਾਂ ਦੀ ਵੋਟ ਕਾਸਟ ਹੋਏਗੀ।
Thank you very much ਜੀ। ਜਿਵੇਂ ਕਿ ਤੁਸੀਂ ਸਰ ਨੇ ਇਸ ਗੱਲ ਦੱਸੀ ਹੈ, ਤੁਸੀਂ ਸਾਰੀਆਂ ਗੱਲਾਂ ਉਹਨਾਂ ਦੀਆਂ ਸੁਣੀਆਂ, ਤਾਂ ਅਸੀਂ ਵੀ ਇਹੀ ਬੇਨਤੀ ਕਰਦੇ ਹਾਂ ਕਿ ਪ੍ਰੋਪਰ ਟਾਈਮ ਤੇ ਆਓ, ਆਪਣੀ ਵੋਟ ਕਾਸਟ ਕਰੋ ਤੇ ਜੋ ਪ੍ਰੋਟੋਕੋਲ ਆ ਉਹਨੂੰ ਫੋਲੋ ਕਰੋ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਨਾ ਕੈਂਡੀਡੇਟਾਂ ਨੂੰ ਆਵੇ, ਨਾ ਪ੍ਰਸ਼ਾਸਨ ਨੂੰ ਆਵੇ, ਨਾ ਕਿਸੇ ਨੂੰ ਆਵੇ। ਸਰ, ਕੋਈ ਮੈਸੇਜ ਸਾਡੇ ਚੈਨਲ ਦੇ ਥਰੂ ਜਿਹੜੇ ਵੋਟਰਸ ਨੇ ਜਾਂ ਕੁਝ ਹੋਰ ਤੁਹਾਡੇ ਪ੍ਰੋਟੋਕੋਲ ਦਾ ਹਿੱਸਾ ਹੋਵੇ, ਉਹ ਦੇਣਾ ਚਾਹੁੰਦੇ ਹੋ ਤਾਂ ਪਲੀਜ਼।
ਮੈਂ ਸੈਕਿੰਡ ਡੇ ਦੀ ਵੀ ਗੱਲ ਜ਼ਰੂਰ ਕਰਨਾ ਚਾਹੂੰਗਾ, ਜੋ ਕਾਊਂਟਿੰਗ ਡੇ ਦਾ ਪ੍ਰੋਟੋਕਾਲ ਹੈ, ਕਿਉਂਕਿ ਪਿਛਲੇ ਪੋਲਿੰਗ ਡੇ ਦੇ ਵਿੱਚ ਕਿਉਂਕਿ ਆਪਾਂ ਸਟਰੋਂਗ ਰੂਮ 'ਚ ਪੇਟੀਆਂ ਸਟੋਰ ਕਰਕੇ ਰੱਖੀਆਂ ਹੋਣਗੀਆਂ ਪ੍ਰੋਪਰ ਨਿਗਰਾਨੀ 'ਚ, ਜਿਹਦੇ 'ਚ ਕੈਮਰਾ ਵੀ ਹੈ, ਪੁਲਿਸ ਕਰਮਚਾਰੀ ਵੀ ਹੈ, ਦੀਵਾਰ ਵੀ ਹੋਈ ਹੈ, ਲੌਕ ਵੀ ਹੋਇਆ। ਉਹ ਕਾਊਂਟਿੰਗ ਡੇ ਵਾਲੇ ਦਿਨ ਆਪਾਂ ਗਰੁੱਪ ਲੀਡਰਸ ਜਿਹੜੇ ਤਿੰਨਾਂ ਪੈਨਲ ਦੇ ਹੈਗੇ ਨੇ, ਉਹਨਾਂ ਦੀ ਨਿਗਰਾਨੀ ਦੇ ਵਿੱਚ ਆਪਾਂ ਉਹਨਾਂ ਨੂੰ ਖੋਲ੍ਹਾਂਗੇ। ਜਿਹੜੀ ਕਾਊਂਟਿੰਗ ਹੈ ਦੋ ਵੈਨਿਊ 'ਤੇ ਹੋਏਗੀ, ਇੱਕ ਦਿਆਨੰਦ ਹਾਲ 'ਚ ਹੋਏਗੀ, ਇੱਕ ਰਾਮਨਾਥ ਹਾਲ ਦੇ ਵਿੱਚ ਹੋਏਗੀ। ਅੱਧੀਆਂ ਅੱਧੀਆਂ ਪੇਟੀਆਂ ਵੰਡ ਦਿੱਤੀਆਂ ਜਾਣਗੀਆਂ ਔਰ ਜਦੋਂ ਕਾਊਂਟਿੰਗ ਕਰਨਗੇ, ਹਰੇਕ ਟੇਬਲ 'ਤੇ ਚਾਰ ਸਾਡੇ ਸਟਾਫ ਮੈਂਬਰ ਪੱਚੀ ਪੱਚੀ ਵੋਟਾਂ ਗਿਣਨਗੇ। ਉਹਨਾਂ ਦੇ ਉੱਤੇ ਇੱਕ ਕਾਊਂਟਿੰਗ ਅਫਸਰ ਹੋਏਗਾ ਜਿਹੜਾ ਉਹਨਾਂ ਨੂੰ ਨਿਗਰਾਨੀ ਰੱਖੇਗਾ ਕਿ ਇਹ ਠੀਕ ਗਿਣ ਰਹੇ ਨੇ। ਉਹਨਾਂ ਦੇ ਸਾਹਮਣੇ ਤਿੰਨ ਬੰਦੇ ਕਾਊਂਟਿੰਗ ਏਜੰਟ ਹੋਣਗੇ ਤਿੰਨੋਂ ਪੈਨਲਾਂ ਦਾ ਇੱਕ ਇੱਕ, ਉਹ ਵੀ ਨਿਗਰਾਨੀ ਰੱਖੇਗਾ ਕਿ ਸਾਰਾ ਕੁਝ ਠੀਕ ਚੱਲ ਰਿਹਾ। ਇਸ ਤਰ੍ਹਾਂ ਇੱਕ ਟੇਬਲ ਦਾ ਇਹ ਸੈਟਅਪ ਹੈ ਤੇ ਦਸ ਟੇਬਲਾਂ ਤੇ ਸੇਮ ਸੈਟਅਪ ਰਹੇਗੀ। ਬਾਅਦ ਦੇ ਵਿੱਚ ਆਪਾਂ ਉਹਨਾਂ ਦਾ ਟੋਟਲ ਕਰਾਂਗੇ ਤੇ ਸਾਡੇ ਟੋਟਲ ਕਰਨ ਤੋਂ ਬਾਅਦ ਡਿਪਟੀ ਕਾਊਂਟਿੰਗ ਅਫਸਰ ਹੈ, ਚੀਫ ਕਾਊਂਟਿੰਗ ਅਫਸਰ ਹੈ ਔਰ ਤਿੰਨੋਂ ਪੈਨਲਾਂ ਦੁਆਰਾ ਅਪੁਆਇੰਟ ਕੀਤੇ ਹੋਏ ਕਾਊਂਟਿੰਗ ਰਿਪਰੈਜ਼ੈਂਟੇਟਿਵ ਨੇ, ਇਹ ਸਾਰੇ ਸਾਈਨ ਕਰਨਗੇ, ਗਰੁੱਪ ਲੀਡਰ ਸਾਈਨ ਕਰੇਗਾ। ਫਾਈਨਲੀ ਮੈਂ ਚੀਫ ਇਲੈਕਸ਼ਨ ਅਫਸਰ ਕਮ ਰਿਟਰਨਿੰਗ ਅਫਸਰ ਸਾਈਨ ਕਰਕੇ ਉਹਨੂੰ ਆਪਾਂ ਆਨਲਾਈਨ ਆਪਣਾ ਜਿਹੜੀ ਸਕਰੀਨ ਲੱਗੀ ਹੋਈ ਸਾਡੀ ਕੰਪਿਊਟਰ ਨਾਲ ਜੁੜੀ ਹੋਈ ਹੈ, ਉਹ 'ਤੇ ਆਪਾਂ ਡਿਸਪਲੇ ਕਰ ਦਾਂਗੇ ਤੇ ਉਸ ਨਾਲ ਇੱਕ ਰਾਊਂਡ ਖਤਮ ਹੋ ਜਾਏਗਾ।
ਸਰ, ਲਾਸਟ ਦੇ ਵਿੱਚ ਸਰ, ਕਈ ਲੋਕਾਂ ਦੇ ਵਿੱਚ ਇੱਕ ਥੋੜ੍ਹੀ ਜਿਹੀ ਲਾ ਲਓ ਕਿ ਉਹਨਾਂ ਦੇ ਵਿੱਚ ਨੌਲੇਜ ਦੀ ਕਮੀ ਕਹਿ ਲਈਏ ਜਾਂ ਕੁਝ ਵੀ, ਜਿਨ੍ਹਾਂ ਨੇ ਸਰ ਇਸ ਵਾਰੀ ਨਵੀਆਂ ਵੋਟਾਂ ਬਣਾਈਆਂ ਨੇ, ਉਹ ਕਹਿੰਦੇ ਵੀ ਸਾਨੂੰ ਇਸ ਵਾਰੀ ਵੋਟ ਕਾਸਟ ਕਰਨ ਦਾ ਰਾਈਟ ਨਹੀਂ ਮਿਲ ਰਿਹਾ। ਸਰ, ਇਹਦੇ ਪਿੱਛੇ ਦੀ ਕੀ ਰਿਐਲਿਟੀ ਹੈ ਵੀ ਕਿਸ ਕਾਰਨ ਕਰਕੇ ਉਹ ਇਸ ਟੈਨਿਓਰ ਦੇ ਵਿੱਚ ਹੈ ਜਿਹੜਾ ਆਪਣੀ ਵੋਟ ਕਾਸਟ ਨਹੀਂ ਕਰ ਪਾ ਰਹੇ?
ਜੀ, ਇਸ ਦੇ ਵੇਲੇ ਜੋ ਸਾਡੇ ਟਰਸਟ ਦਾ ਕਨਸਟੀਟਿਊਸ਼ਨ ਹੈ, ਉਹ 'ਚ ਬਿਲਕੁਲ ਕਲੀਅਰ ਲਿਖਿਆ ਹੋਇਆ ਕਲੋਜ਼ ਫੋਰ ਦੇ ਵਿੱਚ ਕਿ ਜਦੋਂ ਵੀ ਕੋਈ ਕੈਂਡੀਡੇਟ ਇੱਕੀ ਹਜ਼ਾਰ ਰੁਪਇਆ ਜਾਂ ਉਸ ਤੋਂ ਵੱਧ ਦਾ ਦਾਨ ਦੇ ਦਿੰਦਾ, ਉਹ ਐਲੀਜੀਬਲ ਹੋ ਜਾਂਦਾ ਲਾਈਫ ਮੈਂਬਰਸ਼ਿਪ ਲਈ, ਐਲੀਜੀਬਲ ਹੋ ਜਾਂਦਾ, ਬਣ ਨਹੀਂ ਜਾਂਦਾ। ਬਣਦਾ ਉਹ ਉਦੋਂ ਹੀ ਹੈ ਜਦੋਂ ਮੈਨੇਜਿੰਗ ਕਮੇਟੀ ਮਤਾ ਪਾਸ ਕਰਕੇ ਉਹਨੂੰ ਹਰੀ ਝੰਡੀ ਦੇ ਦਿੰਦੀ ਹੈ, ਪਰ ਹੁੰਦਾ ਉਹ with effect from donation the date ਤੋਂ ਹੀ ਹੈ। ਤਾਂ ਕਿਉਂਕਿ ਇਹਨਾਂ ਦੇ ਕੇਸ ਦੇ ਵਿੱਚ ਇਹਨਾਂ ਨੇ ਡੋਨੇਸ਼ਨ ਭਲੇ ਹੀ ਦਿੱਤੀ ਹੈ, they are eligible to be life member, but ਉਹ ਬਣਨਗੇ ਉਦੋਂ ਜਦੋਂ ਹੁਣ ਨਵੀਂ ਬਣਨ ਵਾਲੀ ਮੈਨੇਜਿੰਗ ਕਮੇਟੀ ਉਹਨਾਂ ਨੂੰ ਲਾਈਫ ਮੈਂਬਰਸ਼ਿਪ ਕਨਫਰ ਕਰ ਦੇਗੀ।
ਤੇ thank you very much. Sir ਨੇ ਬਹੁਤ ਵਧੀਆ ਢੰਗ ਨਾਲ ਦੱਸਿਆ ਵਾ ਕਿ ਤੁਹਾਡੀ ਜਿਹੜੀ ਮੈਂਬਰਸ਼ਿਪ ਆ ਓਕੇ ਹੋ ਗਈ, ਬਟ ਜਦੋਂ ਤੱਕ ਮੈਨੇਜਮੈਂਟ ਦਾ ਗਠਨ ਨਹੀਂ ਹੁੰਦਾ ਹੈਗਾ, ਤੁਹਾਨੂੰ ਜਿਹੜਾ VOTING ਦਾ ਰਾਈਟ ਆ ਉਹ ਆਫਟਰ that ਮਿਲੂਗਾ ਜਦੋਂ ਮੈਨੇਜਮੈਂਟ ਗਠਿਤ ਹੋ ਜਾਊਗੀ। ਅਸੀਂ ਵੀ ਇਹੀ ਬੇਨਤੀ ਕਰਦੇ ਹਾਂ, ਸਾਡੇ ਸਰ ਨੇ ਵੀ ਇਹੀ ਸਾਰਾ ਪ੍ਰੋਟੋਕੋਲ ਦੱਸਿਆ, ਸਾਰਾ ਇਹਨਾਂ ਦਾ ਸਟਾਫ ਹੈ ਟੋਟਲ ਫੇਅਰ ਇਲੈਕਸ਼ਨ ਕਰਾਉਣ ਦੇ ਲਈ ਵਚਨਬੱਧ ਨੇ ਜੀ, ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਫੇਅਰ ਇਲੈਕਸ਼ਨ ਹੋਵੇ ਤੇ ਸਾਡੇ ਸ਼ਹਿਰ ਦੇ ਜਿਹੜੇ ਹੈਰੀਟੇਜ ਐਜੂਕੇਸ਼ਨਲ ਇੰਸਟੀਚਿਊਟਸ ਨੇ, ਇਹਨਾਂ ਦੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇ। Thank you sir, thank you for your cooperation.
Thank you very much, thank you.
Thank you.